ਹਿਲਫਿਗਰ ਵਾਲਿਆਂ ਦੀ ਲੈਣਾ ਜਰਾ, ਟੋਮੀ ਜੀਨਸ, ਬੜੇ ਬ੍ਰਾਂਡ ਹੋ ਗਏ ਨੇ ਤੁਹਾਡੇ।
ਇਹ ਇੰਟਰਸਟਿੰਗ ਹੈ ਵੀ ਇਹ ਪੂਰੀ ਵ- ਚਿੱਟਾ ਰੰਗ ਸੀ ਦਾ, ਵਾਈਟ ਪਿਓਰ, ਤੇ ਧੋਣ ਤੋਂ ਬਾਅਦ ਆ
ਧੋਣ ਤੋਂ ਬਾਅਦ ਪਤਾ ਨਹੀਂ ਕਿਹੜਾ ਪੀਲਾ ਕੱਪੜਾ ਵਿੱਚ ਪਿਆ ਤੇ ਰੰਗ ਐਡਾ ਸੋਹਣਾ ਹੋ ਗਿਆ। ਇਹਨਾਂ ਨੂੰ ਤੁਸੀਂ ਜਰਾ ਲਿਖੋ ਬਈ ਇਸ ਕਲਰ ਦੀਆਂ ਬਣਾਇਆ ਕਰੋ। ਅੱਛਾ, ਗੱਲ ਇਹ ਨਹੀਂ ਹੈਗੀ, ਗੱਲ ਮੇਰੇ ਨਾਲ ਫਟਾਫਟ ਕਰੋ, ਮੈਨੂੰ ਬਹੁਤ ਜਲਦੀ ਕੰਮ ਹੈ, ਇੰਨੇ ਬੜੇ ਕੰਮ ਨੇ।
ਹਾਂ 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 ਹਾਂ, ਕੰਮ ਨੇ ਸਾਡੇ ਅੱਜ ਇੱਕ ਵਿਹਲੇ ਆ।
ਅੱਜ ਮੈਂ ਤੁਸੀਂ ਬਿਲਕੁਲ ਵਿਹਲੇ ਹੋ, ਹੱਦ ਹੀ ਹੋ ਗਈ। ਅੱਛਾ ਚਲੋ, ਇਹ ਤਾਂ ਹੈਗਾ ਵੀ ਨਵਾਂ ਮੈਟ ਜਿਹੜਾ ਵਸੂ ਨੇ ਸਾਨੂੰ ਦਿੱਲੀ ਤੋਂ ਲਿਆ ਕੇ ਦਿੱਤਾ।
ਹਾਂ, ਇਹ ਬਹੁਤ ਸੋਹਣੇ ਆ। ਤੇ ਆ ਇੰਨੇ ਟਮਾਟਰ ਕਿਉਂ ਕੱਟੇ ਆ?
ਕਿਉਂ, ਮੇਰੀ ਮਰਜ਼ੀ ਹੈ।
ਮਰਜ਼ੀ ਦੱਸ ਦੋ ਕਿਉਂ ਕੱਟਿਆ ਮੇਰਾ ਮਰਜ਼ੀ ਤਾਂ ਹੈਗੀ।
ਕਿਉਂ ਕੱਟਿਆ ਤੇ ਦੱਸ ਦਾਂਗੀ।
ਹੂੰ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਮੁਸੀਬਤ ਖੜੀ ਹੋ ਜਾਂਦੀ ਹੈ ਵੀ ਮੈਂ ਕੋਈ ਚੀਜ਼ ਬਣਾਉਣੀ ਹੈ ਤੇ ਮੈਂ ਕੀ ਕਰਾਂ। ਟਮਾਟਰਾਂ ਦਾ ਮੈਂ ਪਾਉਣਾ ਅਚਾਰ, Tomato pickle,
ਚਾਰ। ਅੱਛਾ, ਸੱਚੀ ਉਹ ਕਹਿੰਦੇ ਟਮਾਟਰ ਦਾ ਅਚਾਰ ਪਾਉਣਾ? ਉਹ ਉਹ ਸੱਚੀ ਅਚਾਰ ਪਾਉਣਾ?
ਯਾ ਉਹ ਸੱਚੀ ਮੁੱਚੀ ਪਾਉਣਾ।
ਇਹ
ਤੇ ਮੈਨੂੰ ਮੁਸੀਬਤ ਹੋ ਜਾਂਦੀ ਵੀ ਮੈਂ ਕੀ ਕਰਾਂ, ਕਿਹੜਾ ਤੇਲ ਵਰਤਾਂ ਜਿਹੜਾ ਮੇਰਾ ਇਹ ਤੰਨੇ ਪੁਰਸ਼ ਜਿਹੜਾ ਹੈ ਖਾ ਲਵੇ।
ਹੂੰ।
ਤੇ ਮੈਂ ਮੰਗਾਇਆ ਜੀ ਤਿਲਾਂ ਦਾ ਤੇਲ।
ਵਾਹ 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 ਵਾਹ, ਤਿਲਾਂ ਤੇ ਲਾਲ ਤਾਂ ਖਾ ਲੈਣਾ।
ਖਾ ਲੈਂਦੇ ਹੋ ਨਾ? ਲਓ ਜੀ, ਟਮਾਟਰਾਂ ਦਾ ਅਚਾਰ ਅਸੀਂ ਬਣਾਉਣਾ ਜੇ ਤਿਲਾਂ ਦੇ ਤੇਲ ਵਿੱਚ, ਸੌਖਾ ਹੀ ਹੈ।
ਉਹਦਾ ਨਾਲ ਉਹ ਜਿਹੜਾ ਉਹ ਪ੍ਰਿਆ ਪਿੱਕਲ ਵਰਗਾ ਬਣ ਜਾਏਗਾ।
ਜਿਹੜਾ ਮੇਰੀ ਚਾਚੀ ਸਾਊਥ ਵਿੱਚ ਬਣਾਉਂਦੀ ਸੀ, ਜਿਹੜਾ ਆਪਾਂ ਮਟਕਾ,
ਅੱਛਾ, ਬਣਾਉਂਦੀ ਸੀ। ਚਟਨੀ ਕਮ ਅਚਾਰ।
ਹਾਂ ਉਹੀ ਗੱਲ ਆ। ਸੁਣੋ ਤੇ ਸਹੀ, ਯਾਦ ਜੇ ਗੁੰਟੂਰ ਵਾਲੀ, ਯਾਦ ਜੇ ਚਾਰ ਦਿਨਾਂ ਦਾ ਸਫ਼ਰ ਔਰ ਮਟਕਾ ਅਸੀਂ ਚਟਨੀ ਅਚਾਰ ਜੋ ਵੀ ਇਹ ਵੇ ਭਰ ਕੇ ਤੇ ਇੰਝ ਉਹਨੂੰ ਹੈਂਗ ਕਰਕੇ ਬਚਾ ਬਚਾ, ਕਿਉਂਕਿ ਉਹ ਕੋਈ ਟੈਚੀ ਵਿੱਚ ਤਾਂ ਪਾਇਆ ਨਹੀਂ ਜਾ ਸਕਦਾ ਸੀ, ਅਸੀਂ ਲੈ ਕੇ ਆਏ ਤੇ ਇੱਥੇ ਆ ਕੇ ਫਿਰ ਲੋਕਾਂ ਨੂੰ ਜਿਹੜਾ ਅਸੀਂ ਖਵਾ ਛੱਡਿਆ, ਇਹ ਵੇਖੋ ਮੇਰੀ ਚਾਚੀ ਨੇ ਅਚਾਰ ਪਾਇਆ, ਆਹ ਵੇਖੋ ਮੇਰੀ ਚਾਚੀ ਨੇ ਅਚਾਰ ਪਾਇਆ।
ਗੰਟੂਰ ਵਾਲੀ ਚਾਚੀ। ਅਚਾਰ ਲੈ। ਹੂੰ। ਹਾਂ, ਉਦੋਂ ਹੂੰ।
ਲਓ ਜੀ, ਚਾਚੀ ਵਾਲਾ ਅਚਾਰ
ਤੇ ਫਿਰ ਤਾਂ ਉਹ ਮਿਰਚਾਂ ਵੀ ਪਾਓਗੇ ਇਹਦੇ ਵਿੱਚ, ਉਹੀ ਜਿਹੜੀਆਂ ਸਾਊਥ ਵਾਲੀਆਂ?
ਉਹ ਵੇਖੋ, ਇਹ ਦਿਖਾ ਬਈ ਇੱਧਰ।
ਹਾਂਜੀ, ਉਹ ਮੇਰੇ ਮਨ ਮੇਰੀਆਂ ਮਨਪਸੰਦ ਮਿਰਚਾਂ।
ਇਹ ਹੁਣ ਸਾਰਾ ਕੁਝ ਪਾ ਕੇ ਤੁਸੀਂ ਬੈਠੋ ਡਾਈਨਿੰਗ ਤੇ, ਅਸੀਂ ਬਣਾ ਰਹੇ ਹਾਂ ਅਚਾਰ।
ਅੱਛਾ।
ਇਹਦੇ 'ਚ ਨਾ ਘੁੱਟ ਕੁ ਪਾਣੀ ਪਾ ਲਓ ਤੇ ਇਹਦੇ ਵਿੱਚ ਇਹ ਜਿਹੜੇ ਟਮਾਟਰ ਹੈਗੇ ਨੇ ਨਾ, ਇਹਨਾਂ ਨੂੰ ਅਸੀਂ ਸਾਰਿਆਂ ਨੂੰ ਰੱਖ ਕੇ ਤੇ ਸਟੀਮ ਕਰ ਲੈਣਾ ਹੈਗਾ ਵੀ ਤਾਂ ਪਾਇਆ ਵੀ ਇਹ ਕਾਲੇ ਕਾਲੇ ਨਾ ਹੋ ਜਾਣ, ਰਾਈਟ। ਤੇ ਜਿੰਨੇ ਵੀ ਲਾਲ ਲਾਲ ਟਮਾਟਰ ਅੱਜ ਕੱਲ੍ਹ ਸਸਤੇ ਬੜੇ ਨੇ, ਚਟਨੀਆਂ ਸੌਸਸ ਅੱਜ ਕੱਲ੍ਹ ਬਣਾ ਲਿਆ ਕਰੋ, ਕੋਈ ਹਰਜ ਨਹੀਂ ਹੈਗਾ ਬਣਾਉਣ ਨੂੰ, ਠੀਕ ਹੈ ਜੀ। ਇਹ ਅਸੀਂ ਇਹਦੇ ਵਿੱਚ ਇੱਦਾਂ ਸਾਰੇ ਟਮਾਟਰ ਜਿਹੜੇ ਨੇ ਇਹ ਪਾ ਦੇਣੇ ਨੇ। ਇੱਕ ਸਾਡੇ ਕੋਲ ਹੈਗੀ ਏ ਇਹ ਇਮਲੀ ਦੀ ਪਲਪ, ਇਹਨੂੰ ਵੀ ਵਿੱਚ ਹੀ ਅਸੀਂ ਪਾ ਲੈਣਾ ਹੈ, ਚਲੋ ਬਾਅਦ 'ਚ ਪਾ ਲਾਂਗੇ, ਇਹ ਹੋਈ ਹੋਈ ਹੈ, ਇਹਨੂੰ ਅਸੀਂ ਸਟੀਮ ਕਰ ਲੈਣਾ। ਜਰਾ ਕੁ ਤੇ ਪੈਣਗੇ ਮੇਥੇ, ਠੀਕ ਹੈ, ਤੇ ਚਮਚਾ ਕੁ ਪਏਗੀ ਰਾਈ। ਇਹ ਦੋਨੋਂ ਜਿਹੜੀਆਂ ਨੇ ਇਹਨੂੰ ਚਟਕਾ ਲੈਣਾ।
ਕਿਆ ਭੁੜਕਦੀਆਂ ਨੇ। ਇਹ ਜੀ ਚਟਨੀ ਇੰਨੀ ਸਵਾਦ ਹੁੰਦੀ ਹੈ, ਪਿੱਕਲ ਕਹਿ ਲਓ, ਚਟਨੀ ਕਹਿ ਲਓ, ਥੋੜ੍ਹੀ ਜਿਹੀ ਤਿੱਖੀ ਜ਼ਰੂਰ ਹੁੰਦੀ ਹੈ। ਤਿੱਖੀਆਂ ਚੀਜ਼ਾਂ ਬੜੀਆਂ ਚੰਗੀਆਂ ਹੁੰਦੀਆਂ ਮੇਰੇ ਵਰਗੀਆਂ, ਤੇ ਮੈਂ ਵੀ ਤਿੱਖੀ ਹਾਂ ਬਈ। ਤੇ ਆਹ ਵੇਖੋ, ਮੇਰੇ ਕੋਲ ਹੈਗੀ ਜੇ ਇੱਕ ਚਨਾ ਦੀ ਦਾਲ ਤੇ ਇੱਕ ਇਹਨਾਂ ਨੂੰ ਅਸੀਂ ਨਾ ਪੂੰਝ ਲੈਣਾ ਅੱਛੀ ਤਰ੍ਹਾਂ ਨਾਲ, ਧੋਣਾ ਨਹੀਂ ਹੈਗਾ। ਇਹ ਜਿਹੜੀ ਹੈ ਨਾ, ਇਹਨੂੰ ਅਸੀਂ ਨਾ ਭੁੰਨ ਲਿਆ ਵੇ ਤੇ ਇਹਨੂੰ ਅਸੀਂ ਇਹਦੇ 'ਚ ਪੀਸ ਲੈਣਾ। ਠੀਕ ਹੈ, ਠੀਕ ਹੋ ਰਿਹਾ ਕਿ ਗਲਤ ਹੋ ਰਿਹਾ ਮੈਨੂੰ ਨਹੀਂ ਪਤਾ। ਇਹ ਜਿਹੜੀਆਂ ਪੰਜ ਸੱਤ ਕਲੀਆਂ ਨੇ, ਇਹਦੇ ਵਿੱਚ ਪੀਸ ਲੈਣੀਆਂ ਨੇ। ਜ਼ਿਆਦਾ ਸਾਰਾ ਤੇਲ ਪੈਂਦਾ ਤੇ ਮੈਂ ਤਿਲਾਂ ਦਾ ਤੇਲ ਜਿਹੜਾ ਯੂਜ਼ ਕਰ ਰਹੀ ਹਾਂ। ਠੀਕ ਹੈ ਜੀ, ਤਿਲਾਂ ਦਾ ਤੇਲ ਲੈ ਲਓ, ਉਹਦੇ ਵਿੱਚ ਇਹ ਜਿਹੜੀ ਦਾਲ ਹੈ, ਇੱਕ ਮਿੰਟ ਪੂੰਝ ਲਿਆਵਾਂ, ਨਹੀਂ ਤਾਂ ਫਿਰ ਮੇਰੇ ਮਨ 'ਚ ਵਹਿਮ ਰਹਿ ਜਾਂਦਾ। ਇਹਦੇ ਵਿੱਚ ਨਾ ਇਹ ਮਿਰਚਾਂ ਵਾਲੀ ਤਿੱਖੀ ਚਟਨੀ ਜੇ, ਮੇਰੀ ਚਾਚੀ ਜੀ ਇੰਨੀ ਟੇਸਟੀ ਬਣਾਉਂਦੇ ਸੀ ਕਿ ਮੂੰਹ ਨਹੀਂ ਲਹਿੰਦੀ ਸੀਗੀ। ਤੇ ਇਹਨਾਂ ਮਿਰਚਾਂ ਨੂੰ ਜਿਹੜੀਆਂ ਨੇ ਚੰਗੀ ਤਰ੍ਹਾਂ ਨਾਲ, ਬਹੁਤਾ ਨਹੀਂ, ਆਹਿਸਤਾ ਅੱਗ ਤੇ ਤੇ ਬਹੁਤ ਥੋੜ੍ਹਾ ਜਿਹਾ ਇਹਨੂੰ ਕਰਨਾ ਹੁੰਦਾ ਵੇ, ਨਹੀਂ ਤਾਂ ਫਿਰ ਇਹ ਮਿਰਚ ਵਧੀਆ ਨਹੀਂ ਰਹਿੰਦੀ, ਹੈ ਨਾ। ਤੇ ਫਿਰ ਹੈ ਨਾ, ਮੈਂ ਵੀ ਪੁੱਛਦੀ ਪਈ ਹਾਂ ਜਿਵੇਂ ਤੁਹਾਨੂੰ ਸਾਰਾ ਪਤਾ ਹੈ, जब मैं बता रही हूँ तो फिर मेरे को पता होना चाहिए। अब इसमें भी एक आधा चम्मच राई का डालेंगे और इसमें ये चने की दाल जो मैंने साफ़ की है वो भी डालेंगे। और ये है ਹਿੰਦੀ ਕਿੱਥੋਂ ਆ ਗਈ? ਉਹ ਸਾਡੀ ਵੈਬਸਾਈਟ ਅੱਜ ਕੱਲ੍ਹ ਹਿੰਦੀ 'ਚ ਵੀ ਹੈਗੀ ਹੈ ਨਾ, ਫਿਰ ਮੈਨੂੰ ਗੱਲਾਂ ਕਈ ਵਾਰੀ ਹਿੰਦੀ 'ਚ ਸੁੱਝ ਜਾਂਦੀਆਂ। ਲਓ ਫੜੋ, ਇਹਨੂੰ ਵੀ ਇੰਝ ਕਰਕੇ ਭੁੰਨ ਲੈਣਾ, ਠੀਕ ਹੈ। ਤੇ ਇਹ ਤਾਂ ਇਹ ਤਾਂ ਇਹ ਤਾਂ ਨਹੀਂ, ਅੱਛਾ ਹੁਣ ਕੀ ਕਰਨਾ ਹੈ? ਚਲੋ ਬੰਦ ਕਰੋ। ਇਹਨਾਂ ਸਾਰਿਆਂ ਨੂੰ ਨਾ ਇਹ ਚੰਗੀ ਤਰ੍ਹਾਂ ਸਟੀਮ ਅਜੇ ਹੋਏ ਨਹੀਂ ਹੈ, ਇਹਨਾਂ ਨੂੰ ਹੋਰ ਕਰਕੇ ਤੇ ਇੱਕ ਵਾਰੀ ਮੈਸ਼ਰ ਨਾਲ ਮੈਸ਼ ਕਰ ਲੈਣਾ। ਵਿੱਚ ਜੀ ਇਮਲੀ ਦਾ ਅਸੀਂ ਇੱਕ ਪੇਸਟ ਬਣਾ ਕੇ ਪਾ ਦਿੱਤਾ ਵੇ, ਠੀਕ ਹੈ। ਇਹਦੇ ਵਿੱਚ ਇਮਲੀ ਪੈਂਦੀ ਹੈ, ਠੀਕ ਹੈ ਜੀ, ਪਰ ਸਾਊਥ ਦੇ ਵਿੱਚ ਇਹਦੇ ਵਿੱਚ ਮਿਰਚਾਂ ਪੈਂਦੀਆਂ ਨੇ ਦੱਬ ਕੇ। ਇਹਦੇ ਵਿੱਚ ਨਾ ਉਹ ਪੰਜਾਹ ਗ੍ਰਾਮ ਮਿਰਚਾਂ ਆਰਾਮ ਨਾਲ ਪਾ ਦਿੰਦੇ ਨੇ, ਪਰ ਮੈਂ ਨਾ ਉਹ ਮਿਰਚ ਤਿੱਖੀ ਵਾਲੀ ਨਹੀਂ ਪਾ ਰਹੀ, ਸਭ ਨੇ ਖਾਣੀ ਹੈ, ਕਿਉਂ ਐਵੇਂ, ਕਿਉਂਕਿ ਉੱਥੇ ਤਾਂ ਲੋਕ ਆਦੀ ਨੇ। ਇਹ ਸਾਡਾ ਜਿਹੜਾ ਭੁੰਨਿਆ ਹੋਇਆ ਸੀਗਾ ਉਹ ਅਸੀਂ ਪੀਸ ਲਿਆ ਤੇ ਉਹ ਵੀ ਇਹਦੇ ਵਿੱਚ ਮਿਕਸ ਕਰ ਦਾਂਗੇ। ਹੁਣ ਸਾਡੇ ਕੋਲ ਹੈ ਲਸਣ ਦਾ ਪੇਸਟ, ਉਹ ਅਸੀਂ ਇਹਦੇ ਵਿੱਚ ਪਾ ਕੇ ਭੁੰਨ ਲਾਂਗੇ। ਜਿੰਨੀ ਮਿਰਚ ਪਾਈ ਹੈ ਓਨਾ ਹੀ ਇਹਦੇ ਵਿੱਚ ਨਮਕ ਪੈਂਦਾ। ਇਹਦੇ ਵਿੱਚ ਬਹੁਤ ਤਿੱਖਾ ਨਮਕ, ਤਿੱਖੀ ਮਿਰਚ ਜਿਹੜੀ ਹੈ ਉਹ ਪੈਂਦੀ ਹੈ, ਤਾਂ ਇਹ ਚਟਨੀ ਜਿਹੜੀ ਹੈ ਬਹੁਤ ਸਵਾਦ ਬਣਦੀ ਹੈ। ਤੇ ਕੁਛ ਕਲੀਆਂ ਅਸੀਂ ਇਹਦੇ ਵਿੱਚ ਇੱਦਾਂ ਹੀ ਇਹਦੀਆਂ ਪਾ ਦੇਣੀਆਂ ਸਾਬਤ।
ਆਪਣੇ ਜਿਹੜਾ ਪੇਸਟ ਬਣਾਇਆ ਤੇ ਟਮਾਟਰਾਂ ਦੇ ਪੀਸ ਨੇ, ਇਹਨੂੰ ਉੱਥੇ ਨਾ ਚਟਨੀ ਘੱਟ ਟਮਾਟਰਾਂ ਦੀ ਅਚਾਰ ਜ਼ਿਆਦਾ ਕਹਿੰਦੇ ਨੇ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਦੇ ਨਾਲ ਜਰਾ ਐ ਕਰ ਲੈਣਾ, ਕੋਈ ਇਹਦੇ 'ਚ ਹੋਰ ਗਰਮ ਮਸਾਲਾ ਇਹ ਉਹ ਕੁਛ ਨਹੀਂ ਪੈਣਾ। ਤੇ ਅਸੀਂ ਬਣਾਈ ਜੇ ਤਿਲਾਂ ਦੇ ਤੇਲ ਵਿੱਚ, ਸਰ੍ਹੋਂ ਦੇ ਤੇਲ ਵਿੱਚ ਬਣਾ ਸਕਦੇ ਹੋ, ਕੋਈ ਹੋਰ ਤੇਲ ਜਿਹੜਾ ਤੁਸੀਂ ਖਾਂਦੇ ਹੋ ਉਹ ਵੀ ਬਣਾ ਸਕਦੇ ਹੋ। ਤੇ ਇਹ ਚਟਨੀ ਨੂੰ ਤੁਸੀਂ ਵੈਸੇ ਬਾਹਰ ਵੀ ਰੱਖ ਸਕਦੇ ਹੋ, ਬਹੁਤ ਦੇਰ ਖਰਾਬ ਨਹੀਂ ਹੁੰਦੀ, ਲੇਕਿਨ ਜੇ ਫਰਿੱਜ 'ਚ ਰੱਖ ਲਓ ਫਿਰ ਤਾਂ ਇਹ ਬਹੁਤ ਦੇਰ ਜਿਹੜੀ ਹੈ ਖਰਾਬ ਨਹੀਂ ਹੁੰਦੀ।